Sankat mochan ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਾਰੀ ਸੰਗਤ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਾ ਕਰਾਂਗੇ, ਜਿਹੜੇ ਸ਼ਬਦ ਦੀ ਸਾਂਝ ਪਾਵਾਂਗੇ, ਇਹ ਸ਼ਬਦ ਦਾ ਜਾਪ ਕੀਤਿਆਂ ਚੰਗੇ ਸੰਬੰਧੀ ਜਿਹੜੇ ਨੇ ਉਹ ਮਿਲ ਜਾਇਆ ਕਰਦੇ ਨੇ। ਚੰਗੇ ਸੰਬੰਧੀ ਜਿਹੜੇ ਨੇ ਉਹ ਮਿਲਦੇ ਨੇ। ਆਪਾਂ ਇਹਨਾਂ ਬੇਨਤੀਆਂ ਨੂੰ ਇੱਥੇ ਸਮਝਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਇਹ ਸ਼ਬਦ ਦਾ ਜਾਪ 101 ਵਾਰ ਕਰਨਾ, 41 ਦਿਨ ਰੋਜ਼ ਕਰਨਾ ਹੈ। ਲੜਕੀ ਤੇ ਲੜਕੇ ਦਾ ਰਿਸ਼ਤਾ ਚੰਗੇ ਘਰ ਦੇ ਵਿੱਚ ਹੋ ਜਾਏਗਾ ਅਤੇ ਆਪਸ ਦੇ ਵਿੱਚ ਸਾਂਝਦਾਰੀ ਤੇ ਪਿਆਰ ਜਿਹੜਾ ਹੈ ਉਹ ਬਰਕਰਾਰ ਰਹੇਗਾ। ਸਤਿਗੁਰੂ ਕਿਰਪਾ ਕਰਨਗੇ। ਅਰਦਾਸ ਕਰਨੀ ਹੈ ਔਰ ਰੋਜ਼ ਗੁਰੂ ਅੱਗੇ ਖਲੋ ਕੇ, ਸਾਹਮਣੇ ਖਲੋ ਕੇ ਪਾਤਸ਼ਾਹ ਨੂੰ ਅਰਦਾਸ ਕਰਨੀ ਹੈ ਤੇ ਇਹ ਆਖਣਾ ਹੈ ਕਿ ਸਤਿਗੁਰੂ ਜੀਓ ਕਿਰਪਾ ਕਰਿਓ, ਪਾਤਸ਼ਾਹ ਜੀਓ ਮਿਹਰ ਕਰਿਓ, ਆਪ ਜੀ ਇੰਨੀ ਕੁ ਕਿਰਪਾ ਕਰਿਓ ਕਿ ਮੈਨੂੰ ਇੱਥੇ ਆਪ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਿਓ, ਆਪ ਜੀ ਰਹਿਮਤ ਕਰਿਓ, ਮੇਰੇ ਤੇ ਐਸੀ ਕਿਰਪਾ ਹੋਵੇ, ਮੇਰੇ ਤੇ ਐਸੀ ਰਹਿਮਤ ਹੋਵੇ ਕਿ ਮੈਂ ਆਪ ਜੀ ਦੀ ਰਜ਼ਾ ਤੋਂ ਕਦੀ ਬਾਹਰ ਨਾ ਜਾਵਾਂ। ਮੇਰੇ ਤੇ ਐਸੀ ਕਿਰਪਾ ਕਰਿਓ, ਮੇਰੇ ਤੇ ਐਸੀ ਰਹਿਮਤ ਕਰਿਓ, ਐਸੀ ਕਿਰਪਾ ਮੇਰੇ ਤੇ ਹੋ ਜਾਏ, ਐਸੀ ਕਿਰਪਾ ਮੇਰੇ ਤੇ ਤੁਸੀਂ ਕਰ ਦਿਓ ਕਿ ਮੈਂ ਆਪ ਜੀ ਦੇ ਸਿਮਰਨ ਦੇ ਵਿੱਚ ਲੱਗਿਆ ਰਵਾਂ। ਚੰਗੇ ਸੰਬੰਧੀ ਮਿਲਣ, ਜਿਹੜੀ ਮਨੋਕਾਮਨਾ ਮੇਰੀ ਹੈ ਉਹ ਮੇਰੀ ਮਨੋਕਾਮਨਾ ਪੂਰੀ ਹੋ ਜਾਏ। ਮੇਰੀ ਮਨੋਕਾਮਨਾ ਜਿਹੜੀ ਹੈ ਉਹ ਬਿਲਕੁਲ ਸਹੀ ਹੋ ਜਾਏ ਤੇ ਆਪ ਜੀ ਦੀ ਕਿਰਪਾ ਵਰਤ ਜਾਏ, ਇਹ ਅਰਦਾਸ ਕਰਨੀ ਹੈ। ਔਰ ਪਿਆਰਿਓ, ਇਹ ਸ਼ਬਦ ਦਾ ਜਾਪ ਇਸ ਤਰੀਕੇ ਨਾਲ ਕਰਨਾ ਹੈ ਕਿ ਸਾਡਾ ਨਿਤਨੇਮ ਇਸ ਤੋਂ ਅਲੱਗ ਹੋਵੇ। ਕਹਿਣ ਤੋਂ ਭਾਵ ਵੀ ਨਿਤਨੇਮ ਪਹਿਲਾਂ ਕਰ ਲਓ ਤੇ ਇਹ ਸ਼ਬਦ ਦਾ ਜਾਪ ਬਾਅਦ ਵਿੱਚ। ਜਦੋਂ ਤੁਸੀਂ ਰੋਜ਼ਾਨਾ ਇਸ ਸ਼ਬਦ ਦਾ ਜਾਪ ਕਰੋਗੇ ਤੇ ਇਹ ਸ਼ਬਦ ਤੁਹਾਡੇ ਕੰਠ ਵੀ ਹੋ ਜਾਣਾ ਹੈ। ਜਦੋਂ ਇਹ ਸ਼ਬਦ ਆਪ ਜੀ ਦੇ ਕੰਠ ਹੋ ਗਿਆ, ਜਦੋਂ ਇਹ ਸ਼ਬਦ ਆਪ ਜੀ ਦੇ ਰਟ ਗਿਆ, ਯਾਦ ਹੋ ਗਿਆ, ਤੇ ਤੁਸੀਂ ਤੁਰਦੇ ਫਿਰਦੇ ਵੀ ਇਸ ਦਾ ਜਾਪ ਕਰ ਸਕਦੇ ਹੋ। ਤੁਰੇ ਫਿਰਦੇ ਵੀ ਇਸ ਦੇ ਜਾਪ ਨੂੰ ਨਿਰੰਤਰ ਜਾਰੀ ਰੱਖ ਸਕਦੇ ਹੋ। ਔਰ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨਗੇ, ਮਿਹਰਾਮਤ ਕਰਨਗੇ, ਬੜੀ ਵੱਡੀ ਕਿਰਪਾ ਮੇਰੇ ਸਤਿਗੁਰੂ ਦੀ ਹੋ ਜਾਣੀ ਹੈ। ਔਰ ਸਾਰੀ ਸੰਗਤ ਪਹਿਲਾਂ ਤੇ ਹਾਜ਼ਰੀ ਲਗਵਾਈਏ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਸ ਸ਼ਬਦ ਦਾ ਮੂਲ ਰੂਪ ਦੇ ਵਿੱਚ ਆਪਾਂ ਜਾਪ ਕਰੀਏ ਔਰ ਸਾਰੇ ਜਾਣੇ ਆਪੋ ਆਪਣੀਆਂ ਮਨੋਵਿਰਤੀਆਂ ਇਕਾਗਰਤ ਕਰਿਓ। ਸਾਰੀ ਸੰਗਤ ਆਪਣੀਆਂ ਮਨੋਵਿਰਤੀਆਂ ਨੂੰ ਇਕਾਗਰਤ ਕਰਕੇ ਜਾਪ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਜੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਜਪੋ ਜੀ। ਰਾਗ ਸੂਹੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਵੋ ਸੱਜਣਾ ਹਉ ਦੇਖਾ ਦਰਸ਼ਨ ਤੇਰਾ ਰਾਮ। ਘਰ ਆਪ ਨੜੈ ਖੜੀ ਤੱਕਾ, ਮੈਂ ਮਨ ਚਾਉ ਕਨੇਰਾ ਰਾਮ। ਮਨ ਚਾਉ ਕਨੇਰਾ ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਦਰਸ਼ਨ ਦੇਖ ਭਈ ਨਿਹ ਕੇਵਲ, ਜਨਮ ਮਰਨ ਦੁਖ ਨਾਸਾ।
ਸਗਲੀ ਜੋਤ ਜਾਤਾ ਤੂੰ ਸੋਈ, ਮਿਲਿਆ ਭਾਏ ਸੁਭਾਏ। ਨਾਨਕ ਸਾਜਨ ਕੋ ਬਲ ਜਾਈਐ, ਸਾਚ ਮਿਲੇ ਘਰ ਆਏ। ਘਰ ਆਇੜੇ ਸਾਜਨਾ ਤਾ ਧਨ ਖਰੀ ਸਰਸੀ ਰਾਮ। ਹਰ ਮੋਹਿ ਅੜੀ ਸਾਚ ਸ਼ਬਦ, ਠਾਕੁਰ ਦੇਖ ਰਹੰਸੀ ਰਾਮ। ਗੁਣ ਸੰਗ ਰਹੰਸੀ ਖਰੀ ਸਰਸੀ, ਜਾ ਰਾਵੀ ਰੰਗ ਰਾਤੈ। ਅਵਗਣ ਮਾਰ ਗੁਣੀ ਘਰ ਛਾਇਆ, ਪੂਰੈ ਪੁਰਖ ਵਿਧਾਤੈ। ਤਸਕਰ ਮਾਰ ਵਸੀ ਪੰਚਾਇਣ, ਅਦਲ ਕਰੇ ਵਿਚਾਰੇ। ਨਾਨਕ RAM ਨਾਮ ਨਿਸਤਾਰਾ, ਗੁਰਮਤੀ ਮਿਲਹਿ ਪਿਆਰੇ। ਵਰ ਪਾਇੜਾ ਬਾਲੜੀਏ, ਆਸਾ ਮਨਸਾ ਪੂਰੀ RAM। ਵਰ ਪਾਇੜਾ ਬਾਲੜੀਏ, ਆਸਾ ਮਨਸਾ ਪੂਰੀ RAM। ਪਿਰ ਰਾਵਿਅੜੀ ਸ਼ਬਦ ਰਲੀ, ਰਵ ਰਹਿਆ ਨਹਿ ਦੂਰੀ RAM। ਪ੍ਰਭ ਦੂਰ ਨ ਹੋਈ ਘਟ ਘਟ ਸੋਈ, ਤਿਸ ਕੀ ਨਾਰ ਸਬਾਈ। ਆਪੇ ਰਸੀਆ ਆਪੇ ਰਾਵੇ, ਜੋ ਤਿਸ ਦੀ ਵਡਿਆਈ। ਅਮਰ ਅਡੋਲ ਅਮੋਲ ਅਪਾਰਾ, ਗੁਰ ਪੂਰੈ ਸੱਚ ਪਾਈਐ। ਨਾਨਕ ਆਪੇ ਜੋਗ ਸਜੋਗੀ, ਨਦਰ ਕਰੇ ਲਿਵ ਲਾਈਐ। ਪਿਰ ਉਚੜੀਐ ਮਾੜੜੀਐ ਤਿਹੁ ਲੋਆ, ਸਿਰ ਤਾਜਾ ਰਾਮ। ਹਉ ਵਿਸਮ ਭਈ ਦੇਖ ਗੁਣਾ, ਅਨਹਦ ਸ਼ਬਦ ਅਗਾਜਾ ਰਾਮ। ਸ਼ਬਦ ਵਿਚਾਰੀ ਕਰਨੀ ਸਾਰੀ, RAM ਨਾਮ ਨੀ ਜਾਣੋ। ਨਾਮ ਬਿਨਾ ਖੋਟੇ ਨਹੀਂ ਠਾਹਰ, ਨਾਮ ਰਤਨ ਪਰਵਾਣੋ। ਪਤ ਮਤ ਪੂਰੀ ਪੂਰਾ ਪਰਵਾਨਾ, ਨਾ ਆਵੈ ਨਾ ਜਾਸੀ। ਨਾਨਕ ਗੁਰਮੁਖ ਆਪ ਪਛਾਣੈ, ਪ੍ਰਭ ਜੈਸੇ ਅਵਿਨਾਸੀ।
ਇਹ ਸ਼ਬਦ ਦਾ ਜਾਪ ਕਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨਗੇ। Sankat mochan ਹੋਰ ਸ਼ਬਦ ਦੇ ਨਾਲ ਹਾਜ਼ਰੀਆਂ ਲਗਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।